ਸਪਰੀਮ ਕੋਰਟ ਨੇ ਟਿੱਪਣੀ ਕੀਤੀ ਕਿ ਜਿਹੜਾ ਵੀ ਕਿਸਾਨ ਅਕਲਾਉਂਦਾ ਹੋਇਆ ਦਿਖ ਗਿਆ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇ ਤੇ ਜਿਸ ਤੋਂ ਬਾਅਦ ਉੱਥੇ ਹੀ ਕਿਸਾਨ ਹੁਣ ਇਸ ਤੋਂ ਬਾਅਦ ਕਹਿ ਰਹੇ ਨੇ ਕਿ ਅਸੀਂ ਪਰਾਲੀ ਜ਼ਰੂਰ ਸਾੜਾਂਗੇ ਸਾਡੇ ਕੋਲ ਕੋਈ ਹੋਰ ਚਾਰਾ ਨਹੀਂ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਕਿਸਾਨ ਜਥੇਬੰਦੀਆਂ ਹੁਣ ੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਬਿਆਨ ਸਾਹਮਣੇ ਆ ਰਹੇ ਨੇ ਤੇ ਜਸਮੂ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੀ ਬਾ ਕੋਈ ਵੀ ਨਹੀਂ ਫੜ ਰਿਆ ਪਰੰਤੂ ਉਥੇ ਹੀ ਸੁਪਰੀਮ ਕੋਰਟ ਨੇ ਕਿਹਾ ਦੂਜੇ ਪਾਸੇ ਸਰਕਾਰ ਸਾਡੇ ਉੱਤੇ ਪਰਚਿਤ ਪਰਚਾ ਠੋਕ ਰਹੀਏ ਗ੍ਰਿਫਤਾਰੀਆਂ ਹੋ ਰਹੀਆਂ ਨੇ ਪਰੰਤੂ ਸਾਡੇ ਕੋਲ ਕੋਈ ਹੋਰ ਚਾਰਾ ਨਹੀਂ ਹੈ ਤੇ ਜਿਸ ਤੋਂ ਬਾਅਦ ਹੁਣ ਕਿਸਾਨਾਂ ਦਾ ਹੋਰ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਣੇ ਆ ਤੇ ਜਿਹੜਾ ਪਰਾਲੀ ਵਾਲਾ ਮਸਲਾ ਸਰਕਾਰ ਨੇ ਬਣਾਇਆ ਹੋਇਆ ਪਰਚੇ ਕੀਤੇ ਜਾ ਰਹੇ ਆ ਜੁਰਮਾਨੇ ਕੀਤੇ ਜਾ ਰਹੇ ਆ ਰੈਡੀਆਂ ਕੀਤੀਆਂ ਜਾ ਰਹੀਆਂ ਆ ਕਿਸਾਨਾਂ ਦੀਆਂ ਗਰਵਧਾਰੀਆਂ ਕੀਤੀਆਂ ਜਾ ਰਹੀਆਂ ਉਸ ਦੇ ਵਿਰੋਧ ਦੇ ਵਿੱਚ 7 ਥਾਵਾਂ ਤੇ 6 ਥਾਵਾਂ ਤੇ ਮੋਗਾ ਜ਼ਿਲ੍ਹਾ ਦੇ ਵਿੱਚ ਵੱਡੇ ਇਕੱਠ ਕਰਕੇ ਪੰਜਾਬ ਸਰਕਾਰ ਦੇ ਤੇ ਕੇਂਦਰ ਸਰਕਾਰ ਦੇ ਉੱਤੇ ਲੂਕੇ ਫੂਕੇ ਜਾਣਗੇ ਕੋਈ ਚ ਮੰਗ ਕੀਤੀ ਜਾਵੇਗੀ ਕਿ ਪ੍ਰਾਈ ਵਾਲੇ ਮੁੱਦੇ ਦੇ ਉੱਤੇ ਕਿਸੇ ਦੀ ਰੈਡ ਐਂਟਰੀ ਨਾ ਕੀਤੀ ਜਾਵੇ ਕਿਸ ਨੂੰ ਜੁਰਮਾਨੇ ਨਾ ਪਾਏ ਜਾਣ ਕਿਸੇ ਦਾ ਪਰਚਾ ਜਾਂ ਕਿਸੇ ਦੀ ਗ੍ਰਿਫਤਾਰੀ ਨਾ ਹੋਵੇ ਕਿਉਂਕਿ ਅਸੀਂ ਮਜਬੂਰ ਆ ਅਸੀਂ ਅੱਗ ਮਜਬੂਰੀ ਚ ਲਾਉਣੀ ਆ ਤੁਸੀਂ ਨਾਲੇ ਸਾਨੂੰ 2500 ਰੁਪਿਆ ਜਿਹੜਾ ਸੁਪਰੀਮ ਕੋਰਟ ਕਹਿੰਦੀ ਨਾ ਤੋ ਉਹ ਦਿੱਤਾ ਕਵੰਟਰ ਦਾ ਨਾ ਸਾਨੂੰ ਕੋਈ ਸੰਦ ਦਿੱਤੇ ਆ ਨਾ ਐਨਰਜੀਟੀ ਦੀਆਂ ਨੇ ਦੇਤਾ ਸੀ ਪੰਜ ਕਿਲੇ ਤੋਂ ਘੱਟ ਵਾਲੇ ਨੂੰ 5000 ਚ ਤੇ ਪੰਜ ਕਿਲੇ ਤੋਂ ਵੱਧ ਵਾਲੇ ਨੂੰ 15000 ਚ ਸੰਦ ਦੇਣੇ ਆ ਪਰਾਲੀ ਸਾਹਮਣੇ ਵਾਲੇ ਨਾ ਉਹ ਦਿੱਤੇ ਆ ਇਸ ਕਰਕੇ ਸਾਡੇ ਕੋ ਕੋਈ ਵੀ ਕਿਸੇ ਵੀ ਕਿਸਮ ਦਾ ਚਾਰਾ ਨਹੀਂ ਹੈਗਾ 2.5 ਕਰੋੜ ਟਨ ਪਰਾਲੀ ਜਿਹੜੀ ਆ ਪੰਜਾਬ ਚ ਪੈਦਾ ਹੋਣੀ ਆ ਅਸੀਂ ਕਿੱਥੇ ਖੜੀਏ ਚੋਨਾ ਤੇ ਤੁਸੀਂ ਲੈ ਜਾਓ ਸਾਡਾ ਚੋਨਾ ਤੇ ਤੁਸੀਂ ਖੜ ਕੇ ਆਪਣੇ ਗਦਾਮ ਭਰ ਲਓ ਤੇ ਇਹ ਪ੍ਰਾਲੀ ਕੌਣ ਕਰੇ ਵੀ ਇਹ ਪ੍ਰਾਲੀ ਝੋਨੇ ਦੇ ਨਾਲ ਹੀ ਆ ਜੇ ਇਤਰਾ ਤੁਸੀਂ ਜਿਤਨਾ ਕਰ ਰਿਹਾ ਓ ਪ੍ਰਾਲੀ ਵਿੱਚ ਚੁੱਕੋ ਸੇ ਭਾਜੋ ਕਰੋ ਪ੍ਰਾਲੀ ਨੂੰ ਲੈ ਜਾਓ ਜਿੱਥੇ ਖੜਨਾ ਸਾਡੇ ਕੋਲ ਅੱਗ ਲਾਉਣ ਤੋਂ ਸਵਾ ਕੋਈ ਚਾਰਾ ਨਹੀਂ ਸਾਡੀ ਮਜਬੂਰੀ ਆ ਪ੍ਰਦੂਸ਼ਣ ਜਿਹੜੇ 94% ਕਰ ਰਹੇ ਉਹਨਾਂ ਨੂੰ ਤੁਸੀਂ ਛੱਡਿਆ ਹੋਇਆ ਪਾਸੇ ਤੇ ਜਿਹੜੇ 6% ਕਰ ਰਹੇ ਉਹਨਾਂ 'ਤੇ ਵਾਲੇ ਡਾਂਗ ਖੜੀ ਹੋਈ ਹੈ ਇਸ ਕਰਕੇ ਪ੍ਰਾਲੀ ਮਜਬੂਰ ਨੁਕਸਾਨ ਅੱਗ ਲਾਉਣਗੇ ਹਰ ਹਾਲਤ 'ਚ ਲਾਉਣਗੇ ਆਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨਾਲ ਖੜੇ ਆ ਪਿੰਡ ਪਿੰਡ ਇਹਨਾਂ ਦੇ ਘਰਾਓ ਕਿਤੇ ਜਾਣਗੇ ਜਿਹੜਾ ਵੀ ਆਊਗਾ ਭਾਵੇਂ ਉਹ ਕੋਈ ਆਵੇ ਭਾਵੇਂ ਭਗਵੰਤ ਮਾਨ ਆਜੇ ਭਾਵੇਂ ਫੌਜ ਲੈ ਕੇ ਆਜੇ ਭਾਵੇਂ ਪੁਲਿਸ ਲੈ ਕੇ ਆਜੇ ਬਿਲਕੁਲ ਆਪਣੇ ਕਿਸਾਨਾਂ ਦੇ ਨਾਲ ਖੜੇ ਆ ਇਹਨਾਂ ਦਾ ਸਾਹਮਣਾ ਕਰਾਂਗੇ ਪਿੰਡਾਂ ਦੇ ਵਿੱਚ ਇਹਨਾਂ ਦੇ ਪਿੰਡਾਂ 'ਚ ਘਰਾਓ ਕਰਕੇ ਇਹਨਾਂ ਨੂੰ ਬੰਦ ਕਰਾਂਗੇ ਅੰਦਰ ਇਹ ਸਾਡਾ ਐਲਾਨ ਹੈ ਪ੍ਰਾਣੀ ਬਾਰੇ ਤੇ 6 ਤਰੀਕ ਨੂੰ ਪੁਤਲੇ ਫੂਕਾਂਗੇ ਇਸ ਤਰ੍ਹਾਂ ਹੜਾਂ ਵਾਲੀ ਜਿਹੜੀ ਮੰਗ ਕਰਾਂਗੇ ਵੀ ਉਹ 70000 ਰੁਪਏ ਪ੍ਰਤੀ ਅੰਕੜ ਮਾਰਵਾਜ ਮਾਗਿਆ ਦਿੱਤਾ ਜਾਵੇ ਰੇਤ ਕੱਢਣ ਦਾ ਸਦਾ ਲਈ ਹੱਕ ਦਿੱਤਾ ਜਾਵੇ। ਜ਼ਮੀਨ ਸਾਰੀ ਕੁਐਰ ਕਰਕੇ ਨਹਿਰੀ ਰੂਪ ਦਿੱਤਾ ਜਾਵੇ ਦਰਿਆ ਨੂੰ। ਤੇ ਕਿਸਾਨਾਂ ਮਜ਼ਦੂਰਾਂ ਦਾ ਹੜਪੀਟਾਂ ਦਾ ਸਾਰੇ ਦਾ ਸਾਰਾ ਕਰਜ਼ਾ ਖਤਮ ਕੀਤਾ ਜਾਵੇ। ਇਹ ਇਹ ਫੈਸਲਾ ਇਹ ਸਾਰੇ ਜਿਹੜਾ ਇੱਥੇ ਕੀਤਾ ਗਿਆ ਮੀਟਰ ਪੁੱਟ ਕੇ ਸਾਰੇ ਛੁੱਟੇ ਜਾਣ। ਜਿੰਨੇ ਵੀ ਆ ਤੇ ਗਾ ਮੀਟਰ ਲੱਗਣ ਦੇਣਾ ਨਿੱਜੀ ਕਰਨ ਜਿਹੜਾ ਉਹ ਬੰਦ ਕੀਤਾ ਜਾਵੇ। ਇਹ ਕਿਸਾਨ ਮਜ਼ਦੂਰ ਮੋਰਚੇ ਵਾਲੋਂ ਸਾਰਾ ਇਲਾਵਾ ਇਹ ਜੋ ਵੀ ਆਈ ਆ ਉਹ ਪੂਰੀ ਕੀਤੀ ਜਾਵੇਗੀ ਤੇ ਮੈਂਬਰਸ਼ਿਪ ਜਿਹੜੀ ਆ 15 ਅਕਤੂਬਰ ਤੱਕ ਪਹਿਲਾਂ ਬਹੁਤ ਜ਼ਿਆਦਾ ਵੀ ਹੋ ਗਈ ਆ ਤਕਰੀਬਨ 50 60% ਹੋ ਚੁੱਕੀ ਆ ਜੋ ਸਾਰੀ ਰਿਪੋਰਟ ਆਈ ਆ ਅੱਜ ਸਾਰੇ ਆਪਣੇ ਜ਼ਿਲ੍ਹੇ ਦੇ ਵਿੱਚ ਤੇ ਅੱਗੇ ਜਿਹੜੀ ਆ 15 ਅਕਤੂਬਰ ਤੱਕ ਸਾਰੀ ਮੁਕੰਮਲ ਕੀਤੀ ਜਾਵੇਗੀ ਤੇ ਜਿਹੜਾ 100 ਪਿੰਡ ਤੋਂ ਕੋਈ 700 ਪਿੰਡ ਬਣ ਚੁੱਕਾ ਹੁਣ ਤੱਕ ਇਹ ਆਉਣ ਦੇ ਦਿਨਾਂ 'ਚ 31 ਦਸੰਬਰ ਤੱਕ 200 ਪਿੰਡ ਅਸੀਂ ਮੋਗੇ ਦੇ ਵਿੱਚ ਹਰ ਹਾਲਤ 'ਚ ਕਰ ਦੇਣਾ ਵਾ ਇਹ ਸਾਰਾ ਜ਼ਿਲ੍ਹਾ ਕਮੇਟੀ ਨੇ ਪਾਸ ਕਰ ਲਿਆ ਤੇ ਚੜ੍ਹਦੀ ਕਲਾ ਦੇ ਨਾਲ ਬਾਕੀ ਜਿਹੜੇ ਸਾਰੇ ਮਥਲਿਆ ਇਹ ਹੱਲ ਕਰਨਗੇ ਕਦੀ ਵੀ ਜਿਹੜਾ ਵਾ ਕੋਈ ਵੀ ਨੈਨੋ ਖਾਦ ਜਾਂ ਜੂਰੀ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਆ ਦਵਾਈ ਵਗੈਰਾ ਵਾ ਉਹ ਡਾਈ ਦੇ ਨਾਲ ਜੂਰੀਆ ਦੇ ਨਾਲ ਕੋਈ ਦੇਣ ਦੀ ਕੋਸ਼ਿਸ਼ ਨਾ ਕਰੇ ਗੈਰ ਕਾਨੂੰਨੀ ਆ ਜੇ ਕਿਸੇ ਪ੍ਰਾਈਵੇਟ ਦੁਕਾਨਦਾਰ ਨੇ ਜਾਂ ਸੈਲਟੀ ਦੇ ਸੈਲਟਿਕ ਨੇ ਦੇਣ ਦੀ ਕੋਸ਼ਿਸ਼ ਕੀਤੀ ਤੋ ਉਹਨੂੰ ਮੌਕੇ ਦਾ ਕਰਾਓ ਕੀਤਾ ਜਾਊਗਾ ਤੇ ਜਿਹੜਾ ਆਪਣਾ ਕੋਈ ਵੀ ਕਿਸਾਨ ਦੀ ਸਾਡੇ ਬੋਗੇ ਚੇਲੇ ਚ ਪੀ ਲਿਆ ਸਾਰੇ ਪੰਜਾਬ ਚ ਪੀ ਲਿਆ ਕੋਈ ਨੈਨੋ ਖਾਦ ਨਾਲ ਜੇ ਕੋਈ ਆਉਂਦਾ ਕਿਸਾਨ ਮਿਹਦੂਰ ਸਿੰਘ ਹੰਢਿਆ ਸਮਰ ਕਰੋ ਕਿਸਾਨ ਮਿਹਦੂਰ ਸਿੰਘ ਹੰਢਿਆ ਪੰਜਾਬ ਦੀਆਂ ਪਿੰਡਾਂ ਚ ਕਮੇਟੀਆਂ ਬਣਾਓ ਪਰਾਲੀ ਨੂੰ ਮੀਆਗ ਲਵਾਵਾਂਗੇ ਤੇ ਨੈਣੋ ਖਾਦ ਤੋਂ ਬਗੈਰ ਡਾਈ ਤੇ ਯੂਰੀਆ ਵੀ ਸਾਰੀ ਜਿਹੜੀ ਆ ਜਿਹੜਾ ਰੇਟ ਆ ਸਰਕਾਰੀ ਉਹਤੇ ਤੇ ਦਵਾਵਾਂਗੇ ਇਹ ਫੈਸਲੇ ਸਾਰੇ ਅਸੀਂ ਕਰ ਲਿਆ ਸਾਰਿਆਂ ਨੂੰ ਜਿਹੜਾ ਵਾ ਇੱਥੇ ਆਏ ਸਾਡੀ ਕੋਰਟ ਕਮੇਟੀ ਜਿਹੜੀ ਆਈ ਆ ਆਪਣੇ ਜ਼ਿਲ੍ਹੇ ਦੀ ਜਿਹੜੀ ਸਾਰੇ ਜਿਹੜੀ ਮੀਟਿੰਗ